ਡਰ ਨਹੀਂ ਲੱਗਿਆ ਉਰੇ ਲੈ ਕੇ ਆਉਣ ਦੇ ਵਿੱਚ, ਕਿਉਂਕਿ ਹਾਲਾਤ ਬੜੇ ਇੱਥੇ ਮਾੜੇ ਸੀਗੇ ਤੇ ਤੁਸੀਂ ਚਾਰ ਮਹੀਨੇ ਦਾ ਬੱਚਾ ਉਰੇ?
ਦੋਵੇਂ ਕੈਨੇਡਾ ਤੋਂ ਹੀ ਆਏ ਆ ਤੇ ਉਹ ਉੱਥੇ ਹੀ ਆ, ਤੇ ਉਹਨਾਂ ਨੇ ਕਿਹਾ ਸੀ ਜ਼ਰੂਰ ਇਹਨਾਂ ਨੂੰ ਇੱਥੇ ਲੈ ਕੇ ਜਾਇਓ।
ਅੱਛਾ, ਬਾਪੂ ਨੇ ਕਿਹਾ ਕਿ ਲੈ ਕੇ ਜਾਣਾ ਇਹਨੂੰ ਹੈ ਉੱਥੇ ਧਰਨੇ ਦੇ ਵਿੱਚ।
ਉਹਨਾਂ ਨੇ ਕਿਹਾ ਸੀ ਜਦੋਂ ਤੁਸੀਂ ਜਾਓ ਤੇ ਇੱਥੇ ਸ਼ੰਭੂ ਬਾਰਡਰ ਤੇ ਜ਼ਰੂਰ ਜਾਣਾ, ਤਾਂ ਫਿਰ ਆਪਾਂ ਇੱਥੇ ਜ਼ਰੂਰ ਇੱਥੇ ਆਏ ਹਾਂ। ਗੁੱਸਾ ਵੀ ਸੀ ਕਿ ਇਹ ਸਰਕਾਰ ਬਹੁਤ ਗਲਤ ਕਰ ਰਹੀ ਆ, ਕਿ ਸਾਡੇ ਰਾਈਟਸ ਆ ਉਹ ਦੇਣੇ ਚਾਹੀਦੇ ਨੇ, ਇੰਨਾ ਸਾਨੂੰ ਤੰਗ ਕੀਤਾ ਜਾ ਰਿਹਾ ਵਾ, ਇਹ ਬਹੁਤ ਗਲਤ ਆ ਕਿ ਜੋ ਸਾਡਾ ਹੱਕ ਆ ਉਹ ਸਾਡਾ ਹੱਕ ਬਣਦਾ, ਜੋ ਵੀ ਉਹ ਦੇਣਾ ਚਾਹੀਦਾ ਵਾ। ਇੱਕੀ ਸਾਲਾਂ ਦਾ ਮੁੰਡੇ ਨੂੰ ਕਿੱਦਾਂ ਗੋਲੀ ਮਾਰ ਮਾਰ ਕੇ ਮਾਰ ਦਿੱਤਾ ਦਿੱਤਾ ਗਿਆ, ਤੇ ਉਹ ਇਕੱਲਾ ਇਕੱਲਾ ਭਰਾ ਸੀ, ਤੇ ਉਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਕੀ ਕਰਨ ਦੇ ਨੇ।
ਇਹ ਕੈਨੇਡਾ ਤੋਂ ਜਨਮ ਹੋਇਆ ਜੀ ਇਹਨਾਂ ਦਾ, ਤੇ ਇੱਧਰ ਆਏ ਹਨ ਮਿਲਣ ਵਾਸਤੇ। ਇਹ ਕਹਿੰਦੇ ਜਾਣਾ ਸ਼ੰਭੂ ਬਾਰਡਰ ਤੇ ਜਾਣਾ।
ਹਾਲਾਂਕਿ ਕੈਨੇਡਾ ਹੈਗੀ, ਉਹ ਕੈਨੇਡਾ ਦਾ ਸਿਸਟਮ ਵੱਖਰਾ ਹੈ, ਭਾਰਤ ਦਾ ਸਿਸਟਮ ਵੱਖਰਾ ਹੈ। ਜੇ ਉੱਥੇ ਕੋਈ protest ਕਰਦਾ ਹੈ ਇਸ ਤਰੀਕੇ ਦੇ ਨਾਲ, ਕੀ ਉੱਥੇ ਦੀ ਤਸਵੀਰ ਕੀ ਰਹਿੰਦੀ?
ਉੱਥੇ ਤੇ ਰਾਈਟਸ ਦਿੱਤੇ ਜਾਂਦੇ ਨੇ, ਇੱਥੇ ਜੋ protest ਕਰਨ ਦੇ ਇੱਥੇ ਰਾਈਟਸ ਵੀ ਨਹੀਂ ਦਿੱਤੇ ਜਾਣ ਡੇ। ਇੱਥੇ ਅਸੀਂ ਹਰਿਆਣੇ ਪਾਰ ਨਹੀਂ ਕਰ ਪਾ ਰਹੇ, ਇੱਥੇ ਜਾ ਹੀ ਨਹੀਂ ਪਾ ਰਹੇ। ਜੋ ਅਸੀਂ protest ਕਰਨਾ ਚਾਹੁੰਦੇ ਹਾਂ, ਅਸੀਂ ਸ਼ਾਂਤੀਮਈ ਕਰਨਾ ਚਾਹੁੰਦੇ ਹਾਂ।
ਕਿਸਾਨੀ ਅੰਦੋਲਨ ਦੇ ਵਿੱਚ ਮੌਜੂਦ ਹਾਂ ਸ਼ੰਭੂ ਬਾਰਡਰ ਦੇ ਉੱਤੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਤਸਵੀਰ ਦੇਖੋਗੇ ਜਿੱਥੇ ਬੱਚੇ, ਬਜ਼ੁਰਗ, ਵੱਡੇ ਇੱਥੇ ਪਹੁੰਚਦੇ ਨੇ। ਤਾਂ ਭੈਣ ਹੋਣੀ ਚਾਰ ਮਹੀਨੇ ਦੇ ਆਪਣੇ ਬੱਚੇ ਨੂੰ ਇਸ ਧਰਨੇ ਦੇ ਵਿੱਚ ਲੈ ਕੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕੀ ਕਾਰਨ ਰਿਹਾ ਕਿ ਇੰਨੇ ਛੋਟੇ ਜਿਹੇ ਬੱਚੇ ਨੂੰ ਇੱਥੇ ਲੈ ਕੇ ਆਉਣ ਦਾ। ਬਾਪੂ ਜੀ, ਕਿਵੇਂ ਬਹੁਤ ਹੀ ਛੋਟਾ ਬੱਚਾ ਔਰ ਛੋਟੇ ਬੱਚੇ ਨੂੰ ਧਰਨੇ ਦੇ ਵਿੱਚ ਲਿਆਏ ਹੋ?
ਇਹ ਕੈਨੇਡਾ ਤੋਂ ਜਨਮ ਹੋਇਆ ਜੀ ਇਹਨਾਂ ਦਾ, ਤੇ ਇੱਧਰ ਆਏ ਹਨ ਮਿਲਣ ਵਾਸਤੇ।
ਅੱਛਾ
ਇਹ ਕਹਿੰਦੇ ਜਾਣਾ ਸ਼ੰਭੂ ਬਾਰਡਰ ਤੇ ਜਾਣਾ, ਕਿਸਾਨਾਂ 'ਚ ਆਪਾਂ ਪਹੁੰਚ ਕੇ ਤੇ ਸ਼ਮੂਲੀਅਤ ਕਰਨੀ ਹੈ ਜੀ।
ਅੱਛਾ, ਤਾਂ ਚਾਰ ਮਹੀਨੇ ਦਾ ਬੱਚਾ ਕੈਨੇਡਾ ਤੋਂ ਇੱਥੇ ਆਪਣੇ ਨਾਨਕੇ ਦਾਦਕੇ ਆਇਆ ਹੋਊਗਾ ਤੇ ਤੁਸੀਂ ਇੱਥੇ ਦਾਦਕੇ ਆਇਆ ਹੋਇਆ, ਤੁਸੀਂ ਉਰੇ ਲਿਆਏ ਹੋ ਇਹਨੂੰ border ਦੇ ਉੱਤੇ।
ਹਾਂਜੀ ਹਾਂਜੀ। ਹਾਂਜੀ, ਬਾਰਡਰ ਤੇ ਲੈ ਕੇ ਆਏ ਜੀ।
ਕੀ ਕਾਰਨ ਰਿਹਾ ਕਿ ਕਿਵੇਂ ਅੰਦਰ ਇਹ ਚੇਤਨਾ ਆਈ ਕਿ ਇੱਥੇ ਲੈ ਕੇ ਆਉਣਾ ਚਾਹੀਦਾ?
ਨਹੀਂ ਜੀ, ਆਪਾਂ ਪਹਿਲਾਂ ਵੀ ਆਉਂਦੇ ਹਾਂ ਜੀ। ਹਾਂ, ਇੱਥੇ ਸੰਘਰਸ਼ ਕਮੇਟੀਆਂ 'ਚ ਆਉਂਦੇ ਹਾਂ ਆਪਾਂ, ਕਿਸਾਨਾਂ ਦੇ ਨਾਲ ਸਹਿਮਤ ਹਾਂ, ਕਿਸਾਨਾਂ ਦੇ ਨਾਲ ਆਪਣਾ ਜਿਹੜਾ ਮੋਰਚਾ ਲੱਗਾ ਇਹਨੂੰ ਕਾਮਯਾਬ ਕਰਨ ਵਾਸਤੇ। ਹਾਂਜੀ।
ਔਰ ਦਮਾਲਾ ਵੀ ਸਜਾ ਕੇ ਲੈ ਕੇ ਆਏ, ਦਮਾਲਾ ਵੀ ਬੰਨਿਆ ਬੱਚੇ
ਹਾਂਜੀ ਹਾਂਜੀ, ਦਮਾਲਾ ਸਜਾਇਆ ਜੀ।
ਨੇ। ਤਾਂ ਭੈਣ, ਕਿਵੇਂ ਡਰ ਨਹੀਂ ਲੱਗਿਆ ਉਰੇ ਲੈ ਕੇ ਆਉਣ ਦੇ ਵਿੱਚ, ਕਿਉਂਕਿ ਹਾਲਾਤ ਬੜੇ ਇੱਥੇ ਮਾੜੇ ਸੀਗੇ ਤੇ ਤੁਸੀਂ ਚਾਰ ਮਹੀਨੇ ਦਾ ਬੱਚਾ ਉਰੇ ਲਿਆਏ ਹੋ?
ਡਰ ਕਾਹਦਾ ਲੱਗਣਾ, ਨਾਲ ਬਜ਼ੁਰਗ ਹੈਗੇ ਸੀ, ਡਰ ਨਹੀਂ, ਮਾਸਾ ਡਰ ਨਹੀਂ ਲੱਗਿਆ ਸਾਨੂੰ।
ਅੱਛਾ, ਔਰ ਇਹਦੇ ਦੱਸ ਰਹੇ ਸੀ ਕਿ ਇਹਦੇ ਡੈਡੀ ਹੋਣੀ ਅਜੇ ਕੈਨੇਡਾ ਦੇ ਵਿੱਚ ਹੀ ਨੇ।
ਹਾਂਜੀ, ਅਸੀਂ ਦੋਵੇਂ ਕੈਨੇਡਾ ਤੋਂ ਹੀ ਆਏ ਹਾਂ ਤੇ ਉਹ ਉੱਥੇ ਹੀ ਆ, ਤੇ ਉਹਨਾਂ ਨੇ ਕਿਹਾ ਸੀ ਜ਼ਰੂਰ ਇਹਨਾਂ ਨੂੰ ਇੱਥੇ ਲੈ ਕੇ ਜਾਇਓ।
ਅੱਛਾ, ਇਹਦੇ ਬਾਪੂ ਨੇ ਕਿਹਾ ਕਿ ਲੈ ਕੇ ਜਾਣਾ ਇਹਨੂੰ ਹੈ ਉੱਥੇ ਧਰਨੇ ਦੇ ਵਿੱਚ।
ਉਹਨਾਂ ਨੇ ਕਿਹਾ ਸੀ ਜਦੋਂ ਤੁਸੀਂ ਜਾਓ ਤੇ ਇੱਥੇ ਸ਼ੰਭੂ ਬਾਰਡਰ ਤੇ ਜ਼ਰੂਰ ਜਾਣਾ, ਤਾਂ ਫਿਰ ਆਪਾਂ ਇੱਥੇ ਜ਼ਰੂਰ ਇੱਥੇ ਆਏ ਹਾਂ।
ਡੇਰਾ ਬਾਬਾ ਨਾਨਕ ਤੋਂ ਆਏ ਜੀ।
ਡੇਰਾ ਬਾਬਾ ਨਾਨਕ।
ਗੁਰਦਾਸਪੁਰ, ਹਾਂਜੀ।
ਡੇਰਾ ਬਾਬਾ ਨਾਨਕ ਤੋਂ ਸਪੈਸ਼ਲ ਤੁਸੀਂ ਇੱਥੇ ਲੈ ਕੇ ਆਏ ਹੋ?
ਹਾਂਜੀ, ਇੱਥੇ ਲੈ ਕੇ ਆਏ।
ਜੋ ਤਸਵੀਰਾਂ ਮੋਬਾਈਲ ਤੇ ਦੇਖ ਰਹੇ ਸੀਗੇ, ਕੀ ਮਨ ਦੇ ਵਿੱਚ ਚੱਲ ਰਿਹਾ ਸੀਗਾ?
ਗੁੱਸਾ ਵੀ ਸੀ ਕਿ ਇਹ ਸਰਕਾਰ ਬਹੁਤ ਗਲਤ ਕਰ ਰਹੀ ਆ, ਕਿ ਸਾਡੇ ਰਾਈਟਸ ਆ ਉਹ ਦੇਣੇ ਚਾਹੀਦੇ ਨੇ। ਇੰਨਾ ਸਾਨੂੰ ਤੰਗ ਕੀਤਾ ਜਾ ਰਿਹਾ ਵਾ, ਇਹ ਬਹੁਤ ਗਲਤ ਆ ਕਿ ਜੋ ਸਾਡਾ ਹੱਕ ਆ ਉਹ ਸਾਡਾ ਹੱਕ ਬਣਦਾ, ਜੋ ਵੀ ਉਹ ਦੇਣਾ ਚਾਹੀਦਾ ਵਾ। ਕਿ ਇਹ ਕਹਿੰਦੇ ਆ ਕਿ ਬਹੁਤ ਹੀ ਸਾਡੀ ਸਰਕਾਰ ਜਿਹੜੀ ਆ ਕਿ ਬਹੁਤ ਚੰਗੀ ਆ, ਬਟ ਇਹਦੀ ਸੱਚਾਈ ਵੇਖੀ ਜਾਣ ਡਈ ਆ ਕਿੰਨਾ ਇਹ ਗਲਤ ਕਰਨ ਡੇ ਆ ਕਿਸਾਨਾਂ ਉੱਤੇ। ਇੱਕ ਹੁਣ ਕਿੰਨੀ ਇੱਕੀ ਸਾਲਾਂ ਦਾ ਮੁੰਡੇ ਨੂੰ ਕਿੱਦਾਂ ਗੋਲੀ ਮਾਰ ਮਾਰ ਕੇ ਮਾਰ ਦਿੱਤਾ ਦਿੱਤਾ ਗਿਆ, ਤੇ ਉਹ ਇਕੱਲਾ ਇਕੱਲਾ ਭਰਾ ਸੀ, ਤੇ ਉਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਕੀ ਕਰਨ ਡੇ ਨੇ।
ਤੁਸੀਂ ਹਾਲਾਂਕਿ ਕੈਨੇਡਾ ਹੈਗੇ ਹੋ, ਕੈਨੇਡਾ ਦਾ ਸਿਸਟਮ ਵੱਖਰਾ ਹੈ, ਭਾਰਤ ਦਾ ਸਿਸਟਮ ਵੱਖਰਾ ਹੈ। ਜੇ ਉੱਥੇ ਕੋਈ protest ਕਰਦਾ ਹੈ ਇਸ ਤਰੀਕੇ ਦੇ ਨਾਲ, ਕੀ ਉੱਥੇ ਦੀ ਤਸਵੀਰ ਕੀ ਰਹਿੰਦੀ ਹੁੰਦੀ ਹੈ?
ਉੱਥੇ ਤੇ ਰਾਈਟਸ ਦਿੱਤੇ ਜਾਂਦੇ ਨੇ, ਇੱਥੇ ਜੋ protest ਕਰਨ ਡੇ ਇੱਥੇ ਰਾਈਟਸ ਵੀ ਨਹੀਂ ਦਿੱਤੇ ਜਾਣ ਡੇ। ਇੱਥੇ ਅਸੀਂ ਹਰਿਆਣੇ ਪਾਰ ਨਹੀਂ ਕਰ ਪਾ ਰਹੇ, ਇੱਥੇ ਜਾ ਹੀ ਨਹੀਂ ਪਾ ਰਹੇ। ਜੋ ਅਸੀਂ protest ਕਰਨਾ ਚਾਹੁੰਦੇ ਹਾਂ, ਅਸੀਂ ਸ਼ਾਂਤੀਮਈ ਕਰਨਾ ਚਾਹੁੰਦੇ ਹਾਂ। ਇਹਨਾਂ ਨੂੰ ਚਾਹੀਦਾ ਸੀ ਸਾਨੂੰ ਹੱਕ ਦਿੱਤਾ ਜਾਂਦਾ ਇੱਥੋਂ ਤੇ ਸ਼ਾਂਤੀਮਈ ਕਰਦੇ। ਅਸੀਂ ਕਿਹੜਾ ਇੱਥੇ ਹਮਲੇ ਕੀਤੇ ਹੋਏ ਆ? ਉਹਨਾਂ ਨੂੰ ਸਾਡੀ ਮਤਲਬ ਕਿ ਸੋਚ ਸਮਝਣੀ ਚਾਹੀਦੀ ਹੈ, ਬਟ ਉਹ ਕੀ ਕਹਿ ਸਕਦੇ ਇਹਨਾਂ ਨੂੰ ਅਸੀਂ ਇਹ।
ਪਿੱਛੇ ਜਦੋਂ ਦਿੱਲੀ ਧਰਨਾ ਹੋਇਆ, ਉਦੋਂ ਦਿੱਲੀ ਧਰਨੇ ਤੇ ਸਾਡੇ ਸਾਰੇ ਬੱਚੇ ਆਏ, ਦਿੱਲੀ ਰਹੇ ਆਪਾਂ। ਹਾਂਜੀ, ਬੜਾ ਚਿਰ ਰਹੇ।
ਦਿੱਲੀ ਧਰਨਾ ਹੋਇਆ ਉਦੋਂ ਵੀ ਤੁਸੀਂ ਆਏ, ਤਾਂ ਹੁਣ ਇੱਕ ਵਾਰ ਫੇਰ ਲੈ
ਬੱਚੇ ਬੱਚੇ ਸਾਰੇ ਉੱਥੇ ਰਹੇ ਜੀ ਆਪਣੇ। ਹਾਂਜੀ।
ਹਾਂ ਬਿਲਕੁਲ, ਆਹ ਤਸਵੀਰ। ਔਰ ਜਿਹੜੇ ਕੁਝ ਮਾਪੇ ਅਜੇ ਡਰਦੇ ਨੇ ਬੱਚਿਆਂ ਨੂੰ ਭੇਜਣ ਤੋਂ, ਤੁਸੀਂ ਤਾਂ ਚਾਰ ਮਹੀਨੇ ਦਾ ਬੱਚਾ ਲਿਆ ਹੈ, ਕੀ ਕਹਿਣਾ ਚਾਹੋਗੇ ਨਾ ਮਾਪਿਆਂ ਨੂੰ?
ਨਹੀਂ, ਮਾਪਿਆਂ ਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਪਰਿਵਾਰਾਂ ਨੂੰ ਭੇਜਣਾ ਚਾਹੀਦਾ ਬੱਚਿਆਂ ਨੂੰ। ਜਿੰਨਾ ਬੱਚੇ ਪੇਪਰ ਹੋਣ ਡੇ, ਚਲੋ ਵਾਪਸ ਗਏ ਆ, ਪੇਪਰ ਹੋ ਕੇ ਫੇਰ ਵਾਪਸ ਆਉਣਗੇ। ਹਾਂਜੀ।
ਬਿਲਕੁਲ, ਤਾਂ ਤਸਵੀਰ ਹੈ ਸ਼ੰਭੂ ਮੋਰਚੇ ਦੀ। ਚਾਰ ਮਹੀਨੇ ਦਾ ਬੱਚਾ ਜੋ ਆ ਉਹ ਭੈਣ ਹੋਣੀ, ਕਿਉਂਕਿ ਕੈਨੇਡਾ ਤੋਂ ਕਹਿੰਦੇ ਆਏ ਹੋਏ ਸੀ, ਤਾਂ ਉਹਨਾਂ ਦੇ ਪਿਤਾ ਜੀ ਕੈਨੇਡਾ ਦੇ ਵਿੱਚ ਹੀ ਨੇ, ਉਹ ਕਹਿੰਦੇ ਕਿ ਜ਼ਰੂਰ ਬੱਚੇ ਨੂੰ ਲੈ ਕੇ ਜਾਇਓ। ਤਾਂ ਉਸੇ ਤਰੀਕੇ ਦੇ ਨਾਲ ਇੱਥੇ ਉਹ ਚਾਰ ਮਹੀਨੇ ਦਾ ਆਪਣਾ ਬੱਚਾ ਲੈ ਕੇ ਆਏ ਨੇ ਔਰ ਕਹਿ ਰਹੇ ਨੇ ਕਿ ਜੇ ਕਿਸਾਨ ਸ਼ਾਂਤਮਈ ਤਰੀਕੇ ਨਾਲ protest ਕਰ ਰਹੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਦੇਣੇ ਚਾਹੀਦੇ ਨੇ। ਕੈਮਰਾ ਪਰਸਨ ਜਸ਼ਨ Gagandeep Singh, pro Punjab T V.